ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਉਹ ਕਿਹੜੀ ਰਾਸ਼ੀ ਹੈ ਜੋ ਅਮੀਰ ਬਣਨ ਵਾਲੀ ਹੈ, ਜਿਸ ਨੂੰ ਜੁਲਾਈ ਦੇ ਮਹੀਨੇ ਦੇ ਵਿੱਚ 11, 12, 13 ਤੇ 14, 15 ਤਰੀਕ ਨੂੰ ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ? ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਹਮੇਸ਼ਾ ਹੀ ਤੁਹਾਡੇ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਿਥੁਨ ਰਾਸ਼ੀ ਵਾਲੇ, ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ 4 ਦਿਨਾਂ ਦੇ ਵਿੱਚ ਹੀ ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਮਾਤਾ ਲਕਸ਼ਮੀ ਜੀ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੀ ਹੈ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਪੂਰਾ ਹੀ ਮਹੀਨਾ ਬਹੁਤ ਹੀ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਉੱਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਬਹੁਤ ਕਿਰਪਾ ਬਣ ਚੁੱਕੀ ਹੈ। ਇਹਨਾਂ 4 ਦਿਨਾਂ ਦੇ ਅੰਦਰ ਬਹੁਤ ਹੀ ਅਧਿਕ ਮਾਤਾ ਰਾਣੀ ਪ੍ਰਸੰਨ ਹੋ ਚੁੱਕੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹਨਾਂ 4 ਦਿਨਾਂ ਦੇ ਅੰਦਰ ਤੁਹਾਨੂੰ ਰਾਜ ਪ੍ਰਾਪਤੀ, ਅੰਮ੍ਰਿਤ ਸਿੱਧੀ ਯੋਗ, ਰਾਜਯੋਗ ਅਤੇ ਧਨ ਯੋਗ ਬਣ ਚੁੱਕਿਆ ਹੈ। ਇਸ ਰਾਸ਼ੀ ਵਾਲਿਆਂ ਦੇ ਲਈ ਇਸ ਸਮੇਂ ਬਹੁਤ ਹੀ ਕਿਸਮਤ ਬਦਲਣ ਦਾ ਬਹੁਤ ਹੀ ਸੁਨਹਿਰੀ ਮੌਕਾ ਹੈ। ਤੁਹਾਡੀ ਕਿਸਮਤ ਬਦਲ ਜਾਵੇਗੀ। ਦੋਸਤੋ, ਇਹ ਬਿਲਕੁਲ ਸੱਚ ਹੈ ਕਿ ਤੁਹਾਡੀ ਹੁਣ ਕਿਸਮਤ ਬਦਲਣ ਵਾਲੀ ਹੈ। ਇਹ ਬਹੁਤ ਹੀ ਸਟੀਕ ਭਵਿੱਖਬਾਣੀ ਹੈ ਤੁਹਾਡੇ ਲਈ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਜੀ। ਸਾਡੀ ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ, ਇਸ ਲਈ ਇਸ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ। ਮਿਥੁਨ ਰਾਸ਼ੀ ਵਾਲਿਓ, ਇਹ ਸਮਝ ਲਓ ਕਿ ਹੁਣ ਤੁਹਾਡਾ ਰੋਣਾ ਧੋਣਾ ਬੰਦ ਹੋ ਜਾਵੇਗਾ। ਤੁਸੀਂ ਹੁਣ ਆਪਣੀ ਕਿਸਮਤ ਨੂੰ ਕੋਸਣਾ ਬੰਦ ਕਰ ਦਿਓ, ਕਿਉਂਕਿ ਇਹਨਾਂ ਹੀ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ। ਤੁਹਾਨੂੰ ਬੜੀਆਂ ਵੱਡੀਆਂ ਕਾਮਯਾਬੀਆਂ ਤੇ ਸਫਲਤਾਵਾਂ ਮਿਲਣ ਵਾਲੀਆਂ ਹਨ। ਦੋਸਤੋ, ਤੁਹਾਨੂੰ ਹੁਣ ਲਾਭ ਹੀ ਲਾਭ ਮਿਲੇਗਾ। ਚਾਰਾਂ ਹੀ ਦਿਸ਼ਾਵਾਂ ਤੋਂ ਤੁਸੀਂ ਆਪਣੀਆਂ ਸਫਲਤਾਵਾਂ ਦੇ ਝੰਡੇ ਗੱਡ ਦਿਓਗੇ। ਇਹਨਾਂ 4 ਦਿਨਾਂ ਦੇ ਅੰਦਰ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਅਨੇਕਾਂ ਪ੍ਰਕਾਰ ਦੇ ਲਾਭ ਮਿਲਣ ਵਾਲੇ ਹਨ। ਵੱਡੀਆਂ ਵੱਡੀਆਂ ਸਫਲਤਾਵਾਂ ਤੇ ਵੱਡੀਆਂ ਵੱਡੀਆਂ ਕਾਮਯਾਬੀਆਂ ਤੁਹਾਡੇ ਕਦਮ ਚੁੰਮਣਗੀਆਂ, ਜਿਸ ਨਾਲ ਤੁਹਾਡੀ ਖੁਸ਼ੀ ਦਾ ਹੁਣ ਕੋਈ ਵੀ ਟਿਕਾਣਾ ਨਹੀਂ ਰਹਿ ਜਾਵੇਗਾ। ਅੱਜ ਤੁਹਾਡਾ ਜੀਵਨ ਹੀ ਬਦਲ ਜਾਵੇਗਾ। ਦੋਸਤੋ, ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਹਨ, ਇਸ ਵੀਡੀਓ ਦੇ ਵਿੱਚ ਉਹੀ ਤੁਹਾਨੂੰ ਦੱਸਾਂਗੇ। 4 ਦਿਨਾਂ ਦਾ ਸੰਪੂਰਨ ਸਟੀਕ rashifal ਇਸ ਰਾਸ਼ੀ ਦਾ ਇਸ ਪ੍ਰਕਾਰ ਗ੍ਰਹਿ ਨਛੱਤਰਾਂ ਦੇ ਹਿਸਾਬ ਦੇ ਨਾਲ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹਨਾਂ 4 ਦਿਨਾਂ ਦਾ rashifal ਤੁਹਾਡੇ ਲਈ ਰਹਿਣ ਵਾਲਾ ਹੈ ਅਤੇ ਨਾਲ ਹੀ ਦੋਸਤੋ, ਕੁਝ ਮਹੱਤਵਪੂਰਨ ਸਾਵਧਾਨੀਆਂ ਵੀ ਤੁਹਾਨੂੰ ਦੱਸਾਂਗੇ।
ਜਿਹੜੀਆਂ ਇਹਨਾਂ 4 ਦਿਨਾਂ ਦੇ ਵਿੱਚ ਤੁਸੀਂ ਵਰਤਣੀਆਂ ਹਨ। ਨਹੀਂ ਤਾਂ ਤੁਹਾਨੂੰ ਜਿਹੜਾ 4 ਦਿਨਾਂ ਦੇ ਅੰਦਰ ਲਾਭ ਮਿਲਣ ਵਾਲਾ ਹੈ, ਉਹ ਨਹੀਂ ਮਿਲੇਗਾ, ਜੇਕਰ ਤੁਸੀਂ ਇਹਨਾਂ ਸਾਵਧਾਨੀਆਂ ਨੂੰ ਨਹੀਂ ਵਰਤੋਗੇ ਤਾਂ। ਦੋਸਤੋ, ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਤੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਤੁਹਾਨੂੰ ਵਰਤਣੀਆਂ ਚਾਹੀਦੀਆਂ ਹਨ, ਤੁਹਾਨੂੰ ਖੁਸ਼ਖਬਰੀਆਂ ਲੈਣੀਆਂ ਚਾਹੀਦੀਆਂ ਹਨ, ਇਸ ਲਈ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੇ ਲਿਖ ਕੇ ਹਾਜ਼ਰੀ ਲਗਵਾਓ। ਦੋਸਤੋ, 11 ਜੁਲਾਈ ਤੋਂ ਲੈ ਕੇ 15 ਜੁਲਾਈ ਤੱਕ ਇਹਨਾਂ 4 ਦਿਨਾਂ ਦੇ ਅੰਦਰ ਮਾਂ ਲਕਸ਼ਮੀ ਆਸ਼ੀਰਵਾਦ ਦੇ ਨਾਲ ਤੁਹਾਨੂੰ ਅਤਿਅੰਤ ਲਾਭ ਮਿਲਣ ਵਾਲਾ ਹੈ। ਉਹ ਹੋ ਜਾਵੇਗਾ ਤੁਹਾਡੀ ਜ਼ਿੰਦਗੀ 'ਚ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਤੁਹਾਡੀਆਂ ਵੱਡੀਆਂ ਵੱਡੀਆਂ ਸਫਲਤਾਵਾਂ ਤੇ ਵੱਡੇ ਵੱਡੇ ਲਾਭ, ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਇਹ ਉਹ ਸਮਾਂ ਹੈ ਕਿਉਂਕਿ ਮਾਂ ਲਕਸ਼ਮੀ ਦਾ ਨਿਰਮਾਣ ਹੋਇਆ ਹੈ, ਤੁਹਾਡੀ ਰਾਸ਼ੀ ਦੇ ਵਿੱਚ ਰਾਜਯੋਗ ਬਣਿਆ ਹੈ। ਤਾਂ ਜੋ ਤੁਹਾਡੀ ਕੁੰਡਲੀ ਦੇ ਵਿੱਚ ਯੋਗ ਬਣਿਆ ਹੈ, ਇਹ ਸਮਝ ਲਓ ਕਿ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ ਤੁਹਾਨੂੰ, ਕਿਉਂਕਿ ਹੁਣ ਤੁਹਾਡੇ ਗ੍ਰਹਿਾਂ ਦੇ ਵਿੱਚ ਜੋ ਵੱਡੇ ਪਰਿਵਰਤਨ ਹੋਣ ਵਾਲੇ ਹਨ, ਉਹ ਬਹੁਤ ਹੀ ਤੁਹਾਡੇ ਲਈ ਖਾਸ ਰਹਿਣ ਵਾਲੇ ਹਨ। ਤੁਹਾਡੀ ਹੁਣ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਅਧਿਕ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਮਾਤਾ ਲਕਸ਼ਮੀ ਜੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਤੁਸੀਂ ਬਹੁਤ ਹੀ ਤੇਜ਼ੀ ਦੇ ਨਾਲ ਅੱਗੇ ਵਧਦੇ ਜਾਓਗੇ ਅਤੇ ਤੁਹਾਨੂੰ ਹਰ ਖੇਤਰ ਦੇ ਵਿੱਚ ਕਾਮਯਾਬੀ ਮਿਲਣ ਵਾਲੀ ਹੈ, ਚਾਹੇ ਉਹ ਸ਼ੁੱਧ ਸਿੱਖਿਆ ਖੇਤਰ ਹੋਵੇ, ਚਾਹੇ ਉਹ ਨੌਕਰੀ ਜਾਂ ਵਪਾਰ ਦਾ ਖੇਤਰ ਹੋਵੇ, ਕੋਈ ਵੀ ਕੰਮ ਹੋਵੇ, ਤੁਹਾਨੂੰ ਨਵੀਂ ਨਵੀਂ ਖੁਸ਼ਖਬਰੀ ਮਿਲਣ ਦੇ ਸੰਯੋਗ ਬਣ ਰਹੇ ਹਨ। ਮਾਤਾ ਲਕਸ਼ਮੀ ਜੀ ਮਿਹਰਬਾਨ ਹੋ ਚੁੱਕੀ ਹੈ ਤੁਹਾਡੇ ਉੱਪਰ। ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਇੱਕ ਗੱਲ, ਤੁਸੀਂ ਕਿਸੇ ਦੇ ਬਹਿਕਾਵੇ ਦੇ ਵਿੱਚ ਆਣ ਕੇ ਕੋਈ ਵੀ ਮਹੱਤਵਪੂਰਨ ਕੰਮ ਸ਼ੁਰੂ ਨਹੀਂ ਕਰਨਾ। ਜੋ ਵੀ ਕੰਮ ਸ਼ੁਰੂ ਕਰਨਾ ਹੈ, ਸੋਚ ਸਮਝ ਕੇ ਕਰਨਾ ਹੈ। ਤੁਸੀਂ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਹੈ, ਸਮਝਣਾ ਹੈ, ਕਿਉਂਕਿ ਜੇਕਰ ਤੁਸੀਂ ਕਿਸੇ ਵੀ ਕੰਮ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵੀ ਕੰਮ ਕਰ ਲਓਗੇ ਤਾਂ ਉਸ ਦੇ ਵਿੱਚ ਤੁਹਾਨੂੰ ਨੁਕਸਾਨ ਪਹੁੰਚੇਗਾ। ਆਪਣੀ ਸਮਝ ਤੇ ਬੂਝ ਬੁੱਧੀ ਦੇ ਦੁਆਰਾ ਤੁਸੀਂ ਆਪਣੇ ਸਾਰੇ ਕੰਮ ਸਫਲਤਾਪੂਰਵਕ ਪੂਰਾ ਕਰ ਸਕੋਗੇ। ਸਾਰੇ ਹੀ ਕੰਮਾਂ ਨੂੰ ਯੋਜਨਾਬੱਧ ਤਰੀਕੇ ਦੇ ਨਾਲ ਹੀ ਕਰਨਾ ਹੈ, ਜਿਸ ਨਾਲ ਤੁਹਾਨੂੰ ਵੱਡੀਆਂ ਸਫਲਤਾਵਾਂ ਪ੍ਰਾਪਤ ਹੋਣਗੀਆਂ। ਤੁਹਾਡੇ ਘਰ ਦੇ ਵਿੱਚ ਮਹਿਮਾਨਾਂ ਦਾ ਆਗਮਨ ਹੋਵੇਗਾ। ਸਾਰੇ ਮਹਿਮਾਨ ਤੁਹਾਡੇ ਨਾਲ ਮਿਲ ਜੁਲ ਕੇ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਕਦੇ-ਕਦੇ ਮਨ ਦਾ ਸੁਭਾਅ ਦੂਸਰਿਆਂ ਦੇ ਪ੍ਰਤੀ ਮਨ ਮਿਟਾਵ ਬਣ ਸਕਦਾ ਹੈ। ਘਰ ਦੇ ਵਿੱਚ ਕਿਸੇ ਛੋਟੀ ਜਿਹੀ ਗੱਲ ਤੋਂ ਗਲਤਫਹਿਮੀ ਪੈਦਾ ਹੋ ਸਕਦੀ ਹੈ। ਅਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾਵਾਂ ਦੇ ਨਾਲ ਜਾਂ ਘਰ ਪਰਿਵਾਰ ਜਾਂ ਕਿਸੇ ਹੋਰ ਮੈਂਬਰ ਦੇ ਨਾਲ ਤੁਸੀਂ ਸੰਬੰਧ ਚੰਗੇ ਬਣਾ ਕੇ ਰੱਖਣੇ ਹਨ। ਉਹਨਾਂ ਦੇ ਨਾਲ ਕਦੇ ਵੀ ਗਲਤ ਬਾਣੀ ਦਾ ਪ੍ਰਯੋਗ ਨਾ ਕਰੋ। ਚੰਗਾ ਬੋਲੋ, ਮਿੱਠਾ ਬੋਲੋ। ਤੁਹਾਡੇ ਵੱਲੋਂ ਕੀਤਾ ਗਲਤ ਵਿਹਾਰ ਤੁਹਾਡੇ ਉੱਪਰ ਕੰਮਾਂ ਨੂੰ ਵਿਗਾੜ ਸਕਦਾ ਹੈ। ਜੋ ਕੰਮ ਬਣਨ ਵਾਲੇ ਹੋਣਗੇ, ਉਹਨਾਂ ਕੰਮਾਂ ਦੇ ਵਿੱਚ ਵਿਗਾੜ ਪੈਦਾ ਹੋ ਸਕਦਾ ਹੈ। ਗਲਤ ਵਿਹਾਰ ਦੇ ਨਾਲ ਜੋ ਵੀ ਕੰਮ ਤੁਸੀਂ ਪੂਰਾ ਸੋਚ ਸਮਝ ਕੇ ਕਰੋਗੇ, ਗਲਤ ਵਿਹਾਰ ਤੋਂ ਉਹ ਦੂਰ ਹੁੰਦੇ ਨਜ਼ਰ ਆਉਣਗੇ। ਜਿਹੜੇ ਵੀ ਕੰਮ ਤੁਸੀਂ ਕਰਨੇ ਚਾਹੁੰਦੇ ਹੋ, ਉਹਨਾਂ ਨੂੰ ਪੂਰੀ ਸੋਚ ਸਮਝ ਕੇ ਵਿਚਾਰ ਕੇ ਹੀ ਕਰੋ। ਆਪਣੇ ਗੁੱਸੇ ਤੇ ਕਾਬੂ ਰੱਖੋ, ਆਪਣੇ ਵਿਹਾਰ ਨੂੰ ਚੰਗਾ ਬਣਾਓ ਤੇ ਤੁਹਾਡੇ ਸਾਰੇ ਕੰਮ ਦੇਖਣਾ ਸਫਲਤਾਪੂਰਵਕ ਪੂਰੇ ਹੋਣਗੇ। ਨਾਲ ਹੀ ਨਾਲ ਤੁਸੀਂ ਵੱਡੀਆਂ ਗਲਤ ਫਹਿਮੀਆਂ ਤੋਂ ਬਚ ਜਾਓਗੇ ਤੇ ਤੁਸੀਂ ਆਪਣੇ ਆਪ ਤੇ ਪੂਰਨ ਵਿਸ਼ਵਾਸ ਰੱਖੋ। ਇਸ ਸਮੇਂ ਨਹੀਂ ਤਾਂ ਤੁਹਾਨੂੰ ਕੋਈ ਆਪਣਾ ਧੋਖਾ ਦੇ ਸਕਦਾ ਹੈ। ਤੁਸੀਂ ਥੋੜ੍ਹੀ ਜਿਹੀ ਸਾਵਧਾਨੀ ਵਰਤੋ। ਆਪਣੇ ਕੈਰੀਅਰ ਦੇ ਪ੍ਰਤੀ ਲਾਪਰਵਾਹੀ ਬਿਲਕੁਲ ਵੀ ਨਾ ਵਰਤੋ ਭਵਿੱਖ ਦੇ ਲਈ, ਨਹੀਂ ਤਾਂ ਇਹ ਨੁਕਸਾਨ ਹੋ ਸਕਦਾ ਹੈ। ਇਸ ਵੇਲੇ ਸਾਵਧਾਨੀ ਰੱਖਣਾ ਜ਼ਰੂਰੀ ਹੈ। ਜੇ ਗੱਲ ਕਰੀਏ ਲਵ ਲਾਈਫ ਦੀ, ਤਾਂ ਇਸ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪ੍ਰੇਮ ਪਿਆਰ ਇਸ ਸਮੇਂ ਤੁਹਾਡੇ ਅੰਦਰ ਵੱਧ ਜਾਵੇਗਾ। ਚੰਗੇ ਸੰਬੰਧ ਤੁਹਾਡੇ ਬਣਦੇ ਦਿਖਾਈ ਦੇ ਰਹੇ ਹਨ। ਹੁਣ ਤੁਹਾਡੇ ਪੂਰਵਜਾਂ ਦਾ ਤੁਹਾਨੂੰ ਪੂਰਾ ਸਹਿਯੋਗ ਮਿਲਣ ਵਾਲਾ ਹੈ। ਤੁਹਾਨੂੰ ਤੁਹਾਡੇ ਜੀਵਨ ਸਾਥੀ ਦਾ ਪੂਰਾ ਸਹਿਯੋਗ ਮਿਲੇਗਾ। ਤੁਹਾਡੇ ਪਰਿਵਾਰਿਕ ਵਾਤਾਵਰਨ ਖੁਸ਼ੀਨੁਮਾ ਬਣ ਜਾਵੇਗਾ। ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣੇਗਾ। ਪਰਿਵਾਰ ਦੇ ਲਈ, ਜੀਵਨ ਦੇ ਵਿਆਹ ਲਈ ਇਹ ਸਮਾਂ ਚੰਗਾ ਹੈ, ਤੁਹਾਡੇ ਪੱਖ ਵਿੱਚ ਹੈ। ਜੇਕਰ ਗੱਲ ਕਰੀਏ ਕੈਰੀਅਰ ਦੀ, ਤਾਂ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਲੈ ਕੇ ਆਵੇਗਾ। ਬਹੁਤ ਹੀ ਤੁਹਾਡੇ ਲਈ ਸਮਾਂ ਚੰਗਾ ਹੈ। ਬਿਜ਼ਨਸ ਵਪਾਰ ਦੇ ਸੰਬੰਧੀ ਕੋਈ ਖਾਣ ਪੀਣ ਦਾ ਜੇਕਰ ਤੁਹਾਡਾ ਕੋਈ ਬਿਜ਼ਨਸ ਹੈ ਜਾਂ ਕੋਈ ਤੇਲ ਦਾ ਬਿਜ਼ਨਸ ਹੈ, ਕਹਿਣ ਤੋਂ ਭਾਵ ਇੱਕ ਕੋਈ ਵੀ ਬਿਜ਼ਨਸ ਹੈ, ਉਸ ਵਿੱਚ ਤੁਹਾਨੂੰ ਲਾਭ ਮਿਲੇਗਾ। ਤੁਹਾਡੇ ਬੌਸ ਤੁਹਾਡੇ ਕੰਮ ਤੋਂ ਖੁਸ਼ ਹੋਣਗੇ, ਉੱਚ ਅਧਿਕਾਰੀ ਤੁਹਾਡੇ ਤੋਂ ਖੁਸ਼ ਹੋਣਗੇ, ਤੁਹਾਡੀ ਕੰਮ ਦੀ ਤਾਰੀਫ ਕਰਨਗੇ। ਇਸ ਨਾਲ ਕੀ ਹੋਵੇਗਾ ਕਿ ਤੁਹਾਡੀ ਪ੍ਰਮੋਸ਼ਨ ਵੀ ਹੋ ਸਕਦੀ ਹੈ ਤੇ ਤੁਹਾਡੀ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਮਜ਼ਬੂਤ ਹੋ ਜਾਵੇਗੀ, ਜਿਸ ਨਾਲ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਹਮੇਸ਼ਾ ਤੁਸੀਂ ਖੁਸ਼ ਰਹੋਗੇ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲ ਸਕਦੀ ਹੈ। ਜੇਕਰ ਕਿਸੇ ਨੂੰ ਕੋਈ ਇੰਟਰਵਿਊ ਦਿੱਤਾ ਹੈ, ਤਾਂ ਇੰਟਰਵਿਊ ਦੇ ਵਿੱਚ ਚੰਗੇ ਰਿਜ਼ਲਟ ਮਿਲ ਸਕਦੇ ਹਨ। ਜੋ ਲੋਕ ਨੌਕਰੀ ਦੇ ਲਈ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਨੂੰ ਕੋਸ਼ਿਸ਼ ਜਾਰੀ ਰੱਖਣ ਦੀ ਲੋੜ ਹੈ। ਤੁਹਾਨੂੰ ਸਫਲਤਾ ਮਿਲੇਗੀ, ਚਾਹੇ ਨੌਕਰੀ ਤੁਹਾਨੂੰ ਮਨਚਾਹੀ ਹੀ ਪ੍ਰਾਪਤ ਹੋਵੇਗੀ। ਇਹ ਸਮਾਂ ਤੁਹਾਡੇ ਯੋਗ ਹੈ, ਤੁਹਾਨੂੰ ਬਹੁਤ ਹੀ ਇਹ ਸਮਾਂ ਲਾਭ ਦੇਵੇਗਾ। ਇਸ ਲਈ ਇਸ ਮੌਕੇ ਨੂੰ ਹੱਥੋਂ ਨਾ ਜਾਣ ਦੇਣਾ। ਜੋ ਲੋਕ ਬਿਜ਼ਨਸ ਵਪਾਰ ਕਰਦੇ ਹਨ, ਉਹਨਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ। ਇਹ ਸਮਾਂ ਤੁਹਾਡੇ ਭਾਗ ਬਦਲ ਦੇਵੇਗਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ, ਜੋ ਜੁਲਾਈ ਦੇ ਮਹੀਨੇ ਦੇ ਵਿੱਚ ਜਿਹੜੀ ਰਾਸ਼ੀ ਅਮੀਰ ਬਣਨ ਜਾ ਰਹੀ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।